ਇਲਾਕਾ ਨਿਵਾਸੀ, ਖਡੂਰ ਸਾਹਿਬ ਨਿਵਾਸੀ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਹਰਿੰਦਰਪਾਲ ਸਿੰਘ, ਬਤੌਰ ਹੋਮਿਓਪੈਥਿਕ ਮੈਡੀਕਲ ਆਫੀਸਰ ਸਰਕਾਰੀ ਹੋਮਿਓਪੈਥਿਕ ਡਿਸਪੈਂਸਰੀ ਸਬ ਡਿਵੀਜ਼ਨਲ ਹਸਪਤਾਲ ਖਡੂਰ ਸਾਹਿਬ ਵਿਖੇ ਤੈਨਾਤ ਹਾਂ। ਮੈਂ ਆਪ ਸਭ ਇਲਾਕਾ ਨਿਵਾਸੀ ਸੰਗਤ ਸਾਧ ਸੰਗਤ ਨਾਲ ਇੱਕ ਬਹੁਤ ਮਹੱਤਵਪੂਰਨ ਜਾਣਕਾਰੀ ਸਾਂਝੀ ਕਰਨ ਜਾ ਰਿਹਾ ਹਾਂ। ਪੰਜਾਬ ਸਰਕਾਰ ਦੇ ਆਯੂਸ਼ ਵਿਭਾਗ ਵੱਲੋਂ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦੇ ਉਦਮਾਂ ਸਦਕਾ ਪੰਜਾਬ ਸਰਕਾਰ ਦੇ ਸਿਹਤ ਵਿਭਾਗ ਅਧੀਨ ਆਉਂਦੇ ਆਯੂਸ਼ ਵਿਭਾਗ ਵੱਲੋਂ ਹੋਮਿਓਪੈਥਿਕ ਅਤੇ ਆਯੁਰਵੈਦਿਕ ਕੈਂਪਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਹ ਪੰਜਾਬ ਰਾਜ ਦੇ ਵਿੱਚ ਕੁੱਲ ਤਿੰਨ ਸੌ ਤੀਹ ਕੈਂਪਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਜ- ਹਰ ਜ਼ਿਲ੍ਹੇ ਵਾਈਜ਼ ਪੰਦਰਾਂ ਕੈਂਪਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਕੈਂਪਾਂ ਦੇ ਵਿੱਚ ਆਯੁਰਵੈਦਿਕ ਟੀਮ, ਡਾਕਟਰਾਂ ਦੀ ਦੋ ਟੀਮਾਂ ਦੇ ਹੋਣਗੇ, ਦੋ ਡਾਕਟਰ ਆਯੁਰਵੈਦਿਕ ਹੋਣਗੇ, ਦੋ ਹੋਮਿਓਪੈਥਿਕ ਡਾਕਟਰ, ਉਹਨਾਂ ਨਾਲ ਉਹਨਾਂ ਦਾ ਸਟਾਫ ਹੋਏਗਾ, ਜਿਸ ਦੇ ਵਿੱਚ ਲੋਕਾਂ ਨੂੰ ਹੋਮਿਓਪੈਥਿਕ ਇਲਾਜ ਪ੍ਰਣਾਲੀ ਬਾਰੇ ਅਤੇ ਆਯੁਰਵੈਦਿਕ ਇਲਾਜ ਪ੍ਰਣਾਲੀ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇਗਾ। ਇਸ ਕੈਂਪ ਦੌਰਾਨ ਫ੍ਰੀ ਦਵਾਈਆਂ ਵੀ ਦਿੱਤੀਆਂ ਜਾਣਗੀਆਂ, ਲੋਕਾਂ ਨੂੰ ਚੰਗੀ ਸਿਹਤ ਸੰਭਾਲ ਬਾਰੇ ਜਾਣਕਾਰੀ ਸਾਂਝੀ ਦਿੱਤੀ ਜਾਵੇਗੀ। ਇਹ ਜੋ ਕੈਂਪ ਹੋ ਰਹੇ ਨੇ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪੰਜ ਪੰਦਰਾਂ ਵੱਖ ਵੱਖ ਸਥਾਨਾਂ ਦੇ ਵਿੱਚ ਹੋ ਰਹੇ ਨੇ, ਜੋ ਆਪਣੇ ਨਗਰ ਖਡੂਰ ਸਾਹਿਬ ਦੇ ਵਿੱਚ ਤੀਹ ਤਰੀਕ ਨੂੰ ਲੱਗ ਰਿਹਾ ਹੈ। ਤਾਂ ਬਾਕੀ ਕੈਂਪਾਂ ਦੀ ਮੈਂ ਜੇ ਇੱਕ ਝਾਤ ਮਾਰੀ ਜਾਵੇ ਤਾਂ ਅਠਾਈ ਤਰੀਕ ਨੂੰ ਸਰਕਾਰੀ ਆਯੁਰਵੈਦਿਕ ਡਿਸਪੈਂਸਰੀ ਕੰਗ ਵਿਖੇ ਲੱਗ ਰਿਹਾ ਹੈ, ਉਨੱਤੀ ਤਰੀਕ ਨੂੰ ਸਰਕਾਰੀ ਆਯੁਰਵੈਦਿਕ ਡਿਸਪੈਂਸਰੀ ਸਰਲੀ ਕਲਾਂ ਵਿੱਚ, ਤੀਹ ਤਰੀਕ ਨੂੰ ਜਿਵੇਂ ਮੈਂ ਆਪ ਜੀ ਨਾਲ ਪਹਿਲਾਂ ਜ਼ਿਕਰ ਕਰ ਚੁੱਕਾ ਹਾਂ ਕਿ ਸਰਕਾਰੀ ਹੋਮਿਓਪੈਥਿਕ ਡਿਸਪੈਂਸਰੀ ਸਬ ਡਿਵੀਜ਼ਨਲ ਹਸਪਤਾਲ ਖਡੂਰ ਸਾਹਿਬ ਵਿਖੇ ਲੱਗ ਰਿਹਾ ਹੈ। ਉਸ ਤੋਂ ਬਾਅਦ ਪੰਜ ਅਗਸਤ ਨੂੰ ਸਰਕਾਰੀ ਆਯੁਰਵੈਦਿਕ ਡਿਸਪੈਂਸਰੀ ਸ਼ੇਖ ਵਿਖੇ ਲੱਗ ਰਿਹਾ ਹੈ। ਛੇ ਤਰੀਕ ਨੂੰ, ਛੇ ਅਗਸਤ ਨੂੰ ਸਰਕਾਰੀ ਆਯੁਰਵੈਦਿਕ ਡਿਸਪੈਂਸਰੀ ਮਾਨੋਚਾਹਲ, ਜ਼ਿਲ੍ਹਾ ਤਰਨਤਾਰਨ, ਸੱਤ ਤਰੀਕ ਨੂੰ ਸਰਕਾਰੀ ਆਯੁਰਵੈਦਿਕ ਡਿਸਪੈਂਸਰੀ ਚੂਸਲੇਵਾੜ, ਅੱਠ ਤਰੀਕ ਨੂੰ ਗੁਰਦੁਆਰਾ ਲਕੀਰ ਸਾਹਿਬ ਤਰਨਤਾਰਨ ਵਿਖੇ, ਗਿਆਰਾਂ ਤਰੀਕ ਨੂੰ ਸਰਕਾਰੀ ਆਯੁਰਵੈਦਿਕ ਡਿਸਪੈਂਸਰੀ ਨੌਸ਼ਹਿਰਾ ਟਾਲਾ ਵਿਖੇ ਲੱਗੇਗਾ, ਬਾਰਾਂ ਤਰੀਕ ਨੂੰ ਸਰਕਾਰੀ ਆਯੁਰਵੈਦਿਕ ਡਿਸਪੈਂਸਰੀ ਏਕਲਗੱਡਾ, ਤੇਰਾਂ ਤਰੀਕ ਨੂੰ ਸਰਕਾਰੀ ਆਯੁਰਵੈਦਿਕ ਡਿਸਪੈਂਸਰੀ ਜੌਹਲ ਰਾਜੂ ਸਿੰਘ, ਜ਼ਿਲ੍ਹਾ ਤਰਨਤਾਰਨ, ਚੌਦਾਂ ਤਰੀਕ ਨੂੰ ਸਰਕਾਰੀ ਆਯੁਰਵੈਦਿਕ ਡਿਸਪੈਂਸਰੀ ਰਟੌਲ, ਜ਼ਿਲ੍ਹਾ ਤਰਨਤਾਰਨ, ਅਠਾਰਾਂ ਤਰੀਕ ਨੂੰ ਸਰਕਾਰੀ ਆਯੁਰਵੈਦਿਕ ਡਿਸਪੈਂਸਰੀ ਟੋਟੀਆਂ, ਉੱਨੀ ਨੂੰ ਸਰਕਾਰੀ ਆਯੁਰਵੈਦਿਕ ਡਿਸਪੈਂਸਰੀ ਹਰੀਕੇ, ਵੀਹ ਨੂੰ ਸਰਕਾਰੀ ਆਯੁਰਵੈਦਿਕ ਡਿਸਪੈਂਸਰੀ ਪੰਡੋਰੀ ਸਿੱਧਵਾਂ ਅਤੇ ਇੱਕੀ ਤਰੀਕ ਨੂੰ ਸਰਕਾਰੀ ਆਯੁਰਵੈਦਿਕ ਡਿਸਪੈਂਸਰੀ ਗੱਗੋਬੂਆ ਵਿੱਚ ਕੈਂਪ ਲਗਾਏ ਜਾ ਰਹੇ, ਪੰਦਰਾਂ ਕੈਂਪ ਲਗਾਏ ਜਾ ਰਹੇ ਨੇ। ਇਹਨਾਂ ਕੈਂਪਾਂ ਦੇ ਵਿੱਚ ਮੈਂ ਸਭ ਨੂੰ ਅਪੀਲ ਕਰਨਾ ਚਾਹਾਂਗਾ ਕਿ ਵੱਧ ਤੋਂ ਵੱਧ ਲੋਕ ਇਸ ਚੀਜ਼ ਦਾ ਲਾਭ ਉਠਾਉਣ। ਇਸ ਕੈਂਪ ਦੌਰਾਨ ਆਯੁਰਵੈਦਿਕ ਵਿਭਾਗ ਵੱਲੋਂ ਇੱਕ ਹਰਬਲ ਬੂਟਿਆਂ ਦੀ ਪ੍ਰਦਰਸ਼ਨੀ ਵੀ ਲਗਾਈ ਜਾਵੇਗੀ, ਜਿਸ ਵਿੱਚ ਸਾਡੇ ਕੁਛ ਹਰਬਲ ਮੈਡੀਸਨ ਸਾਡੀ ਕੁਦਰਤੀ ਪ੍ਰਕਿਰਤੀ ਨਾਲ ਸੰਬੰਧਿਤ, ਜਿਵੇਂ ਨਿੰਮ, ਅਰਿੰਡ, ਤੁਲਸੀ ਦੇ ਪੌਦੇ, ਉਹਨਾਂ ਦੀ ਇੱਕ ਪ੍ਰਦਰਸ਼ਨੀ ਲਗਾਈ ਗਈ, ਜਿਸ ਦੇ ਜਾਣ ਜਿਸ ਦੇ ਬਾਰੇ ਇੱਕ ਮੈਡੀਸਨਲ ਵੈਲਿਊ ਕੀ ਹੁੰਦੀ ਹੈ, ਹਰਬਲ ਵੈਲਿਊ ਕੀ ਹੁੰਦੀ ਹੈ, ਉਹ ਜਾਣਕਾਰੀ ਲੋਕਾਂ ਨਾਲ ਸਾਂਝੀ ਕੀਤੀ ਜਾਵੇਗੀ। ਸੋ ਮੈਂ ਸਭ ਸਾਧ ਸੰਗਤ ਦੇ ਨੂੰ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਇਸ ਮੌਕੇ ਦਾ ਅਤੇ ਇਸ ਦਾ ਲੋੜਵੰਦ ਇਸ ਲਾਭ ਦਾ ਫਾਇਦਾ ਉਠਾਉਣ, ਤਾਂ ਕਿ ਆਪਾਂ ਸਾਡੀ ਸਰਕਾਰ ਦਾ ਜੋ ਮੰਤਵ ਹੁੰਦਾ ਹੈ ਸਿਹਤਮੰਦ ਪੰਜਾਬ, ਤੰਦਰੁਸਤ ਪੰਜਾਬ ਦੇ ਵਿੱਚ ਆਪਾਂ ਹਿੱਸੇਦਾਰੀ ਬਣ ਸਕੀਏ ਅਤੇ ਲੋਕਾਂ ਪ੍ਰਤੀ ਇਸ ਦੇ ਵੱਧ ਤੋਂ ਵੱਧ ਜਾਗਰੂਕਤਾ ਰਹੇ। ਬਹੁਤ ਬਹੁਤ ਧੰਨਵਾਦ।